ਕੱਲ੍ਹ ਪਰਸੋਂ ਦੀ ਇੱਕ ਵੀਡੀਓ ਹੋਰ ਵਾਇਰਲ ਹੋਣ ਡਈ ਹੈ। ਇੱਕ ਗ੍ਰੰਥੀ ਸਿੰਘ ਡਿਆ ਅਰਦਾਸ ਕਰਨ ਗੁਰਦੁਆਰੇ। ਉਹ ਕਹਿਣ ਡਿਆ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਡਿਆ, ਮਹਾਰਾਜ ਬੀਬੀਆਂ ਤੀਆਂ ਦਾ ਮੇਲਾ ਲੱਗੀਆਂ ਲਾਉਣ ਤੇ ਸਤਿਗੁਰੂ ਆਰੰਭ ਕੀਤੇ ਕਾਰਜ ਆਪ ਨਿਰਵਿਘਨਤਾ ਸਹਿਤ ਸੰਪੂਰਨ ਕਰਿਓ। ਵੀ ਬੀਬੀਆਂ ਲੱਗੀਆਂ ਨੱਚਣ ਤੇ ਹੁਣ ਕੋਈ ਤਿਲਕ ਕੇ ਡਿੱਗ ਨਾ ਪਵੇ ਬਾਬਾ। ਗ੍ਰੰਥੀ ਸਿੰਘ ਅਰਦਾਸ ਕਰਨ ਡਿਆ ਗੁਰਦੁਆਰੇ, ਮੇਰੇ ਕੋਲ ਵੀਡੀਓ ਪਈ ਆ, ਸੁਣ ਲਿਓ ਤੁਸੀਂ। ਉਹ ਵੀ ਗ੍ਰੰਥੀ ਸਿੰਘ ਆ, ਪਰ ਮੈਂ ਉਹਨਾਂ ਗ੍ਰੰਥੀਆਂ ਦੇ ਹੱਕ ਵਿੱਚ ਬੋਲਦਾ ਹਾਂ ਜਿਹੜੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਪਦਵੀ ਤੇ ਬਹਿ ਕੇ ਉਹਦੀ ਲਾਜ ਪਾਲਦੇ ਨੇ, ਉਹਨਾਂ ਦੇ ਹੱਕ ਵਿੱਚ ਬੋਲਦਾ। ਹੁਣ ਉਹਨੂੰ ਕੀ ਕਹਾਂਗਾ ਜਿਹੜਾ ਤੀਆਂ ਦੇ ਤਿਉਹਾਰ ਤੇ ਡਿਆ ਅਰਦਾਸ ਬੇਨਤੀ ਕਰਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪੀਂਘਾਂ ਪਾਈਆਂ, ਉਧਰੋਂ ਉਹ ਅਰਦਾਸ ਕਰਨ ਡਿਆ ਤੇ ਇਧਰੋਂ ਬੀਬੀਆਂ ਜਿਵੇਂ ਕਬੱਡੀ ਵਾਲੇ ਭਲਵਾਨ ਨਹੀਂ ਤਿਆਰ ਹੁੰਦੇ, ਉਧਰੋਂ ਬੀਬੀਆਂ ਤਿਆਰ ਹੋਣ ਡਈਆਂ ਵੀ ਇਧਰੋਂ ਇਹਨੇ ਨਾਨਕ ਨਾਮ ਚੜ੍ਹਦੀ ਕਲਾ ਕਹਿਣਾ, ਦੂਜੇ ਬੰਨਿਓਂ ਲੁੱਡੀਆਂ ਹੀ ਪਾਉਣ ਲੱਗ ਪੈਣਾ। ਉੱਥੇ ਗ੍ਰੰਥੀ ਦਾ ਕਸੂਰ ਵੱਧ ਆ, ਬੀਬੀਆਂ ਦਾ ਕਸੂਰ ਘੱਟ ਆ। ਉੱਥੇ ਚਾਹੀਦਾ ਸੀਗਾ ਗ੍ਰੰਥੀ ਸਿੰਘ ਨੂੰ ਕਹਿਣਾ ਵੀ ਬੀਬੀ ਨੀ ਭੈਣੇ, ਨੀ ਤੀਆਂ ਦਾ ਤਿਉਹਾਰ ਸਾਡਾ ਨਹੀਂ ਆ।